ਜੀ ਕੀ ਬਿਰਥਾ ਹੋਏ, ਸੋ ਗੁਰ ਪਹਿ ਅਰਦਾਸ ਕਰ, ਛੋਡ ਸਿਆਣਪ ਸਗਲ ਮਨ ਤਨ ਅਰਪ ਧਰ। ਬੰਦਿਆ, ਜੋ ਤੇਰੇ ਮਨ ਦੀ ਵੇਦਨਾ ਹੈ, ਜੋ ਤੇਰੇ ਮਨ ਦਾ ਦਰਦ ਹੈ, ਤੂੰ ਆਪਣੇ ਗੁਰੂ ਦੇ ਅੱਗੇ ਕਹਿ। ਤੇ ਗੁਰੂ ਅੱਗੇ ਆਪਣੇ ਮਨ ਦੀ ਵੇਦਨਾ ਕਹਿਣ ਤੋਂ ਪਹਿਲੋਂ ਆਪਣੀ ਚਤੁਰਾਈ, ਆਪਣੀ ਸਿਆਣਪ ਛੱਡ ਦੇ। ਸਤ ਸੰਤੋਖ ਹੋਵੈ ਅਰਦਾਸ, ਤਾਂ ਸੁਨ ਸਦ ਬਹਾਲੇ ਪਾਸ। ਤੇਰੇ ਅੰਦਰ ਸਤ ਹੋਵੇ, ਤੇਰੇ ਅੰਦਰ ਸੰਤੋਖ ਹੋਵੇ, ਗੁਰੂ ਅੱਗੇ ਅਰਦਾਸ ਕਰੇ ਤੇ ਬੇਨਤੀ ਕਰੇ, ਮਹਾਰਾਜ ਮੇਰੇ ਵਰਗਾ ਦੀਨ ਕੋਈ ਨਹੀਂ ਤੇ ਮਹਾਰਾਜ ਤੁਹਾਡੇ ਵਰਗਾ ਦਿਆਲੂ ਕੋਈ ਨਹੀਂ। ਹਮ ਸਰ ਦੀਨ ਦਇਆਲ ਨਾ ਤੁਮ ਸਰ। ਮਹਾਰਾਜ, ਮੈਂ ਤੇ ਗਰੀਬ ਔਗੁਣਾਂ ਦੇ ਨਾਲ ਭਰਿਆ ਹੋਇਆ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਜਦੋਂ ਏਦਾਂ ਅਰਦਾਸ ਅੰਦਰੋਂ ਭਿੱਜ ਕੇ ਕਰਾਂਗੇ ਨਾ, ਤੇ ਇਹ ਅਰਦਾਸ ਗੁਰੂ ਦੇ ਦਰ ਤੇ ਸੁਣੀ ਵੀ ਜਾਏਗੀ। ਬਸ ਸਾਡੇ ਢਹਿਣ ਦੀ ਦੇਰੀ ਹੈ। ਗੁਰੂ ਚੁੱਕ ਕੇ ਛਾਤੀ ਨਾਲ ਲਾਉਣ ਲੱਗਿਆਂ ਕੋਈ ਦੇਰ ਨਹੀਂ ਲਾਉਂਦਾ। ਬੇਨਤੀ ਕਰਕੇ ਮੇਲ ਲਹਿਓ ਦਇਆਲ, ਢਹਿ ਪਏ ਦੁਆਰਿਆ, ਰਖ ਲੇਵਹੁ ਦੀਨ ਦਇਆਲ, ਭ੍ਰਮਤ ਬਹੁ ਹਾਰਿਆ।